ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਜੀ। ਅੱਜ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਫਲਾਹੀ ਸਾਹਿਬ ਜੀ, ਜੋ ਪਿੰਡ ਦੁਲੇਆਂ ਦੇ ਵਿੱਚ ਬਣਿਆ ਹੋਇਆ ਜੀ। ਆਲਮਗੀਰ ਤੋਂ 2-3 ਕਿਲੋਮੀਟਰ ਦੀ ਦੂਰੀ ਤੇ ਆ ਜੀ ਗੁਰਦੁਆਰਾ ਫਲਾਹੀ ਸਾਹਿਬ ਜੀ। ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰੇ ਦੇ ਮੇਨ ਗੇਟ ਤੇ ਜੀ। ਇੱਥੇ ਦੇਖੋ ਜੀ, ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਜੀ। ਬੱਤਕਾਂ ਦੇਖੋ ਜੀ, ਕਿੰਨੀਆਂ ਪਿਆਰੀਆਂ ਪਿਆਰੀਆਂ ਬੱਤਕਾਂ ਨੇ ਜੀ। ਅਣਗਿਣਤ ਬੱਤਕਾਂ ਨੇ, ਬਹੁਤ ਜ਼ਿਆਦਾ ਬੱਤਕਾਂ ਨੇ ਜੀ ਫਲਾਹੀ ਸਾਹਿਬ ਗੁਰਦੁਆਰਾ ਦੇ ਬਾਹਰ। ਦੇਖੋ ਜੀ, ਲੰਬੀਆਂ ਲੰਬੀਆਂ ਇਹਨਾਂ ਦੀਆਂ ਗਰਦਨਾਂ ਨੇ ਜੀ ਬੱਤਕਾਂ ਦੀਆਂ, ਦੇਖਣ 'ਚ ਬਹੁਤ ਪਿਆਰੀਆਂ ਲੱਗਦੀਆਂ ਪਈਆਂ ਨੇ ਬੱਤਕਾਂ ਜੀ। ਗੁਰੂ ਘਰ ਦੇ ਵਿੱਚ ਦੇਖੋ ਜੀ, ਦੇਖ ਕੇ ਮਨ ਖੁਸ਼ ਹੋ ਗਿਆ ਬੱਤਕਾਂ ਨੂੰ। ਬਹੁਤ ਵਧੀਆ ਲੱਗ ਰਹੀਆਂ ਨੇ ਜੀ, ਗੁਰੂ ਘਰ ਦੇ ਬਾਹਰ ਨੇ ਜੀ ਬੱਤਕਾਂ। ਇਹਨਾਂ ਲਈ ਪਾਣੀ ਵਗੈਰਾ ਦਾ ਵੀ ਪ੍ਰਬੰਧ ਪੂਰਾ ਕਰਿਆ ਹੋਇਆ ਜੀ, ਪਾਣੀ ਰੱਖਿਆ ਹੋਇਆ ਪੀਣ ਨੂੰ ਜੀ। ਬਿਲਕੁਲ ਨਹਿਰ ਪੈਂਦੀ ਆ ਜੀ ਸਾਹਮਣੇ, ਫਲਾਹੀ ਸਾਹਿਬ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਨਹਿਰ ਪੈਂਦੀ ਹੈ ਜੀ। ਸਰੋਵਰ ਦੀਆਂ ਪੌੜੀਆਂ ਵੀ ਬਣਾਈਆਂ ਹੋਈਆਂ ਨੇ ਜੀ। ਚਲੋ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਹੁਣ ਗੁਰਦੁਆਰਾ ਦੇ ਅੰਦਰ ਜੀ, ਗੁਰਦੁਆਰਾ ਫਲਾਹੀ ਸਾਹਿਬ ਜੀ। ਲਓ ਜੀ, ਆਪਾਂ ਪੈਰ ਧੋ ਕੇ ਜੀ ਤੇ ਹੱਥ ਧੋ ਲਈਏ, ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ, ਮੱਥਾ ਟੇਕਦੇ ਹਾਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸੰਗਤੋ। ਤੁਸੀਂ ਬੜੇ ਪਿਆਰ ਨਾਲ ਵੀਡੀਓ ਦੇਖੋ ਜੀ। ਗੁਰਦੁਆਰਾ ਫਲਾਹੀ ਸਾਹਿਬ ਇਤਿਹਾਸਿਕ ਗੁਰਦੁਆਰਾ, ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਗੁਰਦੁਆਰੇ ਦੇ ਵਿੱਚ ਆਏ ਹੋਏ ਨੇ ਜੀ। ਉਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ ਜੀ। ਇੱਥੇ ਇੱਕ ਦਰਖਤ ਹੈ ਜੀ ਫਲਾਹੀ ਦਾ, ਫਲਾਹੀ ਦਾ ਦਰਖਤ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਉਸ ਦਰਖਤ ਦੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਜੀ, ਤੁਸੀਂ ਬਣੇ ਰਹੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਅੰਦਰ। ਬਾਬਾ ਜੀ ਨੂੰ ਮੱਥਾ ਟੇਕੀਏ ਜੀ। ਦੇਖੋ ਜੀ, ਫਲਾਹੀ ਸਾਹਿਬ ਗੁਰਦੁਆਰਾ ਜੀ ਦੇ ਅੰਦਰ ਆਪਾਂ ਪਹੁੰਚ ਚੁੱਕੇ ਹਾਂ ਜੀ। ਬੜੇ ਪਿਆਰ ਦੇ ਨਾਲ ਕੀਰਤਨ ਚੱਲ ਰਿਹਾ ਜੀ। ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਜੋ ਵੀ ਦੇਖੋ ਜੀ, ਕਿੰਨੀ ਵਧੀਆ ਗੁਰਦੁਆਰੇ ਦੀ ਅੰਦਰੋਂ ਸਜਾਵਟ ਹੋਈ ਹੋਈ ਹੈ ਜੀ। ਬਹੁਤ ਵਧੀਆ ਗੁਰਦੁਆਰਾ ਬਣਾਇਆ ਹੋਇਆ ਫਲਾਹੀ ਸਾਹਿਬ ਜੀ, ਇਤਿਹਾਸਿਕ ਗੁਰਦੁਆਰਾ ਜੀ। ਤੁਸੀਂ ਵੀ ਜ਼ਰੂਰ ਇਸ ਗੁਰਦੁਆਰੇ ਵਿੱਚ ਆਇਓ ਜੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਗੁਰਦੁਆਰੇ ਦੇ ਵਿੱਚ, ਜਿੱਥੇ ਇਹ ਗੁਰਦੁਆਰਾ ਬਣਿਆ ਦੁਲੇਆਂ ਪਿੰਡ ਦੇ ਵਿੱਚ ਜੀ, ਇੱਥੇ ਖੁਦ ਆਏ ਹੋਏ ਨੇ। ਇੱਥੇ ਉਹਨਾਂ ਨੇ ਆਪਣਾ ਫਲਾਹੀ ਦੇ ਦਰਖਤ ਦੇ ਨਾਲ ਘੋੜਾ ਬੰਨ੍ਹਿਆ ਸੀਗਾ ਜੀ। ਉਹ ਵੀ ਆਪਾਂ ਤੁਹਾਨੂੰ ਅੱਗੇ ਦਰਖਤ ਦਿਖਾਉਂਦੇ ਆ ਜੀ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਨਾਲ ਬਣੇ ਰਹੋ ਜੀ। ਇਹ ਜੋ ਇਹ ਗੁਰਦੁਆਰਾ ਜੀ ਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਜੀ, ਉੱਥੇ ਪਾਠ ਖੁੱਲ੍ਹੇ ਹੋਏ ਨੇ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਮੱਥਾ ਟੇਕ ਰਹੀਆਂ ਜੀ। ਇਹ ਦੇਖੋ ਜੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਸਵੀਰ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਜੀ ਵੀਡੀਓ ਦੇ ਵਿੱਚ। ਦੇਖੋ ਜੀ, ਨਿਸ਼ਾਨ ਸਾਹਿਬ ਨੇ, ਫਲਾਹੀ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਆ ਜੀ। ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ ਜੀ। ਕਰੋ ਦਰਸ਼ਨ ਸੰਗਤੋ, ਸਾਰੀਆਂ ਸੰਗਤਾਂ ਦਰਸ਼ਨ ਕਰਨ ਜੀ ਨਿਸ਼ਾਨ ਸਾਹਿਬ ਜੀ ਦੇ। ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਲੈ ਕੇ ਚੱਲਦੇ ਹਾਂ ਜੀ। ਉਹ ਫਲਾਹੀ ਦਾ ਦਰਖਤ ਦਿਖਾਉਂਦੇ ਹਾਂ ਜੀ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿੱਥੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਪੁਰਾਣਾ ਦਰਖਤ ਹੈ ਜੀ ਬਹੁਤ ਜ਼ਿਆਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖੋ, ਵੀਡੀਓ ਦੇ ਵਿੱਚ ਤੁਸੀਂ ਦੇਖੋ ਜੀ, ਜੋ ਦਰਖਤ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਇਸ ਫਲਾਹੀ ਦੇ ਦਰਖਤ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 17 ਪੋਹ 1704 ਈਸਵੀ ਨੂੰ ਇੱਥੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਉਹ ਦਰਖਤ, ਦਰਸ਼ਨ ਕਰਦੇ ਹਾਂ ਜੀ। ਸੰਗਤੋ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ ਇਸ ਫਲਾਹੀ ਦੇ ਦਰਖਤ ਦੇ। ਕਰੋ ਜੀ ਦਰਸ਼ਨ। ਲਓ ਜੀ, ਕਰੋ ਦਰਸ਼ਨ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ ਇਸ ਦਰਖਤ ਦੇ ਨਾਲ, ਫਲਾਹੀ ਸਾਹਿਬ। ਇਸੇ ਗੱਲ ਤੋਂ ਗੁਰਦੁਆਰਾ ਸਾਹਿਬ ਜੀ ਦਾ ਨਾਮ ਫਲਾਹੀ ਸਾਹਿਬ ਪਿਆ ਜੀ। ਇਹ ਫਲਾਹੀ ਦੀ ਲੱਕੜ ਹੈ ਜੀ, ਜਿੱਥੇ ਇਹ ਘੋੜਾ ਆਪਣਾ ਬੰਨ੍ਹਿਆ ਸੀਗਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੁਸੀਂ ਦਰਸ਼ਨ ਕਰ ਰਹੇ ਹੋ ਜਿਸ ਜਗ੍ਹਾ ਦੇ ਜੀ। ਦੇਖੋ ਜੀ, ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਵੀਡੀਓ ਦੇ ਵਿੱਚ, ਲੰਗਰ ਹਾਲ ਵੀ ਦਿਖਾਉਂਦੇ ਹਾਂ ਜੀ, ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ। ਦੇਖੋ ਜੀ, ਗੁਰਦੁਆਰੇ ਦੀ ਇਮਾਰਤ ਦੇ ਉੱਪਰ ਦੇਖੋ ਕਿੰਨਾ ਵਧੀਆ ਲਾਈਟਾਂ ਦਾ ਕੰਮ ਹੋਇਆ ਹੋਇਆ ਜੀ। ਲਾਈਟਾਂ ਚੱਲ ਰਹੀਆਂ ਕਲਰਫੁੱਲ, ਬਹੁਤ ਪਿਆਰਾ ਮਾਹੌਲ ਆ ਜੀ ਗੁਰਦੁਆਰਾ ਸਾਹਿਬ ਜੀ ਦਾ। ਮੌਸਮ ਵੀ ਬਹੁਤ ਵਧੀਆ ਹੋਇਆ ਪਿਆ ਜੀ। ਗੁਰਦੁਆਰੇ ਦੀ ਬਣਾਵਟ ਬਹੁਤ ਜ਼ਿਆਦਾ ਵਧੀਆ ਜੀ। ਜੇ ਕਿਸੇ ਯਾਤਰੀ ਨੂੰ ਕਦੇ ਹਨੇਰਾ ਹੋ ਜਾਵੇ ਇੱਧਰੋਂ ਲੰਘਦੇ ਵੜਦੇ, ਤਾਂ ਇਸ ਗੁਰਦੁਆਰਾ ਦੇ ਵਿੱਚ ਤੁਸੀਂ ਰਹਿ ਸਕਦੇ ਹੋ ਜੀ। ਦੇਖੋ ਜੀ, ਕਿੰਨਾ ਪਿਆਰਾ ਗੁਰਦੁਆਰਾ ਬਣਿਆ ਹੋਇਆ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਦੇਖੋ ਜੀ, ਦੇਖੋ, ਮੈਂ ਤੁਹਾਨੂੰ ਵੀਡੀਓ ਹਾਲ ਦੇ ਵਿੱਚ ਦਿਖਾਉਣਾ ਪਿਆ ਜੀ ਗੁਰਦੁਆਰਾ, ਤੇ ਅੱਗੇ ਆਪਾਂ ਤੁਹਾਨੂੰ ਲੰਗਰ ਹਾਲ ਵੀ ਦਿਖਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦਾ। ਤੁਸੀਂ ਇੱਦਾਂ ਹੀ ਮੇਰੀ ਵੀਡੀਓ ਦੇਖਣ ਲਈ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇੱਦਾਂ ਹੀ ਮੈਂ ਤੁਹਾਨੂੰ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ। ਜੇ ਤੁਹਾਡਾ ਸਾਥ ਹੋਵੇਗਾ ਜੀ, ਆਪਾਂ ਅੱਗੇ ਵੀ ਇੱਦਾਂ ਦੀਆਂ ਵੀਡੀਓ ਬਣਾਉਂਦੇ ਰਵਾਂਗੇ ਜੀ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ।